ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਕਮਾਲਪੁਰ, ਡਿਸਟ੍ਰਿਕਟ ਸੰਗਰੂਰ। ਅਸੀਂ ਇਹ variety D P B W ਅੱਠ ਸੌ ਬਹੱਤਰ ਵੈਰਾਈਟੀ ਆ। ਇਹ Punjab Agriculture University ਦੀ ਨਵੀਂ ਵੈਰਾਈਟੀ ਆ, ਵੱਧ ਝਾੜ ਦੇਣ ਵਾਲੀ ਵੈਰਾਈਟੀ ਆ। ਇਹ ਅਸੀਂ ਨੇ ਆਪਦੇ ਪਿੰਡ ਪਿੰਡ ਕਮਾਲਪੁਰ ਵਿੱਚ ਇਹਦਾ ਟਰਾਇਲ ਲਾਇਆ ਹੋਇਆ। ਤਕਰੀਬਨ ਇਹ ਪੌਣੇ ਕਿੱਲੇ ਦੇ ਵਿੱਚ ਇਹਦਾ ਟਰਾਇਲ ਲਾਇਆ ਹੋਇਆ ਤੇ ਥੋੜਾ ਜਿਹਾ ਥਾਂ ਇੱਧਰ ਆ, ਉਹ ਅਲੱਗ ਕਿੱਲਾ, ਕਿੱਲੇ ਦੇ ਵਿੱਚ ਇਹਦਾ ਟਰਾਇਲ ਲੱਗਿਆ ਹੋਇਆ P B W ਅੱਠ ਸੌ ਬਹੱਤਰ ਦਾ। ਤੇ ਇਹਦੀ ਬਿਜਾਈ ਦਸ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਇਹਦੀ ਬਿਜਾਈ ਕੀਤੀ ਸੀਗੀ, ਨਾਰਮਲ ਡੀ ਏ ਪੀ ਪਾ ਕੇ, ਤੇ ਤਿੰਨ ਗੱਟੇ ਇਹਦੇ ਵਿੱਚ ਯੂਰੀਏ ਦੇ ਪਏ ਹੋਏ ਨੇ। ਵੈਰਾਈਟੀ ਦੀ ਫੋਟ ਬਹੁਤ ਸ਼ਾਨਦਾਰ ਆ। ਵੈਰਾਈਟੀ ਦੀ ਬੱਲੀ ਸਾਰੀਆਂ, ਬੱਲੀ ਦੀ ਲੰਬਾਈ ਤੇ ਫਟਾਰ ਸਾਰੀਆਂ ਕਿਸਮਾਂ ਨਾਲੋਂ ਵੱਧ ਆ, ਤੇ ਬੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਵੀ ਵੱਧ ਲੱਗਦੀ ਆ, ਮੱਖੀਆਂ ਤੇ ਉਹ ਸਾਨੂੰ ਗਿਣੇ ਤੋਂ ਪਤਾ ਲੱਗੂਗਾ। ਪਰ ਇਹ ਵੈਰਾਈਟੀ ਦੀ ਬੱਲੀ ਹੋਰ ਵੈਰਾਈਟੀਆਂ ਨਾਲੋਂ ਸਭ ਤੋਂ ਇਹਦੀ ਲੰਬਾਈ ਵੱਧ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਝਾੜ ਦੇਖ ਕੇ ਤੁਹਾਨੂੰ ਦੱਸਾਂਗੇ। ਵੈਰਾਈਟੀ ਆ P B W ਅੱਠ ਸੌ ਬਹੱਤਰ ਤੇ ਬਹੁਤ ਸ਼ਾਨਦਾਰ ਵੈਰਾਈਟੀ ਆ, ਫਟਾਰ ਸਾਰੀਆਂ ਕਿਸਮਾਂ ਨਾਲੋਂ ਵੱਧ ਆ, ਤੇ ਆਸ ਕਰਦੇ ਹਾਂ ਇਹਦਾ ਝਾੜ ਵੀ ਵਧੀਆ ਰਹੂਗਾ। ਧੰਨਵਾਦ।